ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਈ ਸਭ ਠੀਕ ਠਾਕ ਹੋਣਗੇ। ਚਲੇ ਆ ਬਈ ਅੱਜ ਪਹਿਲੀ ਫਸਲ ਵੇਚਣ ਸੀਜ਼ਨ ਕੀ ਪੰਦਰਾਂ ਜ਼ੀਰੋ ਨੌ ਹਰਿਆਣੇ ਮਾ ਬਾਈ ਲਾਡਵਾ ਮੰਡੀ ਜਾਣਾ ਆਪਾਂ ਨੇ। ਸਵੇਰੇ ਸਾਜਰੇ ਲਾਈਟ ਚੱਲ ਰਹੀ ਸੀ, ਪਹਿਲਾਂ ਮਾੜਾ ਜਿਹਾ ਆਪਾਂ ਮੋਟਰ ਦੇਖਣ ਚਲੇ ਗਏ ਤੇ ਇਸ ਕਰਕੇ ਅੱਧਾ ਘੰਟਾ ਹੋ ਗਿਆ ਲੇਟ। ਚੱਲਦੇ ਆ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ, ਦਿਖਾਉਂਦੇ ਆ ਤੁਹਾਨੂੰ ਕਿੰਨਾ ਟਾਈਮ ਲੱਗਦਾ ਜਾਣ ਨੂੰ, ਕਿੰਨੀ ਦੂਰ ਪੈਂਦੀ ਹੈ ਮੰਡੀ, ਕਿਆ ਰੇਟ ਲੱਗਦੀ ਹੈ ਆਪਣੀ ਫਸਲ। ਬਣੇ ਰਹੋ ਜੀ ਸ਼ਾਮ ਤੱਕ ਫੁੱਲ ਵੀਡੀਓ ਗੱਲ। ਬੜਾ ਰੋਡ ਚੜ ਗਏ ਬਾਈ ਦਿੱਲੀ ਵਾਲਾ ਸ਼ੰਭੂ ਦੇ ਆਪਾਂ। ਛੇ ਵੱਜ ਗਏ, ਸਵਾ ਕੁ ਪੰਜ ਆਪਾਂ ਘਰ ਤੇ ਤੁਰੇ ਤੇ। ਪਹੁੰਚ ਗਏ ਬਾਈ ਸ਼ਾਹਬਾਦ ਆਪਾਂ ਨੌ ਵਜੇ ਪੀਰ ਬਾਰੇ ਬਾਬੇ ਬਾ ਬਾਬੇ ਕੀ ਦਰਗਾਹ ਵੱਲ ਲਵਾ ਕੇ ਹਾਜ਼ਰੀ, ਲੱਗੇ ਚਾਹ ਪੀਣ। ਚਾਹ ਪੀ ਕੇ ਚੱਲਦੇ ਆਂ ਬਾਈ ਅੱਗੇ। ਆੜਤੀ ਨੇ ਆਪਾਂ ਨੂੰ ਦਸ ਵਜੇ ਦਾ ਟਾਈਮ ਦੇਵਾ, ਕਹਿੰਦਾ ਵੀ ਦਸ ਵਜੇ ਤੱਕ ਆ ਜਿਓ, ਯਾਨੀ ਆਪਾਂ ਨੂੰ ਸੱਤ ਵਜੇ, ਸਾਢੇ ਕੁ ਅੱਠ ਵਜੇ ਤੱਕ ਪਹੁੰਚ ਜਾਣਾ ਆਪਾਂ ਨੂੰ, ਉਹਦੇ ਡੇਢ ਘੰਟਾ ਲੱਗੇਗਾ। ਲੈ ਬਈ ਪਹੁੰਚ ਗਏ ਲਾਡਵਾ ਸ਼ਹਿਰ ਆਪਾਂ। ਦੇਖਦੇ ਆ ਮੰਡੀ ਕਿੱਥੇ ਹੈਗਾ। ਜਾਣਾ ਆਪਣਾ ਅਨਾਜ ਮੰਡੀ। ਬਾਜ਼ਾਰ ਮਾ ਐਂਟਰ ਹੋ ਗਏ ਬਾਈ, ਆਪਾਂ ਨੇ ਜਾਣਾ ਯਮੁਨਾ ਨਗਰ ਰੋਡ ਪਰ। ਉਹ ਚੌਂਕ ਆਏਗਾ ਅੱਗੇ, ਚੌਂਕ ਦੇ ਖੱਬੇ ਹੱਥ ਮੁੜ ਜਾਣਾ। ਪਹੁੰਚ ਗਏ ਬਾਈ ਮੰਡੀ। ਪਹੁੰਚ ਗਏ ਬਈ ਲਾਡਵਾ ਆਪਾਂ ਜਿੱਥੇ ਪਹੁੰਚਣਾ ਤਾਂ ਮੇਨ ਆਪਣਾ ਗੀਤਾ ਮੰਡੀ ਹੈ ਬਾਈ ਇਹ ਸਾਈਡ ਮਾ ਮਾਰਕੀਟ ਕਮੇਟੀ ਦੇ ਅੱਗੇ ਆ ਕੇ। ਪਹਿਲਾਂ ਆਪਾਂ ਨੂੰ ਪਤਾ ਨਹੀਂ ਤਾਂ ਪਹਿਲਾਂ ਚਲੇ ਗਏ ਆਪਾਂ ਮੇਨ ਮੰਡੀ ਮਾ, ਉਹਦੇ ਬਾਅਦ ਗੀਤਾ ਮੰਡੀ ਮਾ ਬੁਲਾਇਆ ਬਾਬੂ ਜੀ ਨੇ। ਸੰਦੀਪ ਮੋਹਰਾਂ ਵਾਲੇ ਆਏ ਆ ਬਈ ਆਪਾਂ ਤੀਹ ਨੰਬਰ ਦੁਕਾਨ। ਬੋਲੀ ਚਲੇਗੀ ਬਾਈ ਆਪਣੀ ਗਿਆਰਾਂ ਵਜੇ ਤੋਂ ਬਾਅਦ। ਬਾਬੂ ਜੀ ਕਹਿੰਦੇ ਵੀ ਖੜੀ ਰਹਿਣ ਦਿਓ, ਜਿੱਥੇ ਤੇ ਬੋਲੀ ਸਟਾਰਟ ਹੋਏਗੀ ਵੀ ਉੱਥੇ ਹੋ ਕੇ ਨੇੜੇ ਕਿਤੇ ਤਰਵਾ ਕੇ ਵੀ ਗੈਲ ਗੈਲ ਨਿਬੜ ਜੇਗਾ ਫਿਰ, ਵੀ ਕਦੇ ਆਪਾਂ ਨੇ ਉਰੇ ਤਾਰ ਲਈ ਬੋਲੀ ਉਰੇ ਲੇਟ ਆਈ ਵੀ ਫਿਰ ਲੇਟ ਹੋ ਜਾਏਗਾ ਤੈਨੂੰ। ਚਲੋ ਬਾਈ ਚੰਗੀ ਸੋਚ ਕੇ ਮਾਲਕ ਹੈ ਬਾਊ ਜੀ, ਜਿਨ੍ਹਾਂ ਨੇ ਇੰਨਾ ਸੋਚਿਆ ਵੀ ਹੈਰਾਨ ਨਾ ਹੋਏ ਜ਼ਿਮੀਂਦਾਰ। ਬਣੇ ਰਹੋ। ਚੱਕ ਤਾਂ ਭਾਈ ਜੈਕ ਮੰਡੀ ਮਾ। ਜੈਕ ਵਾਲੀ ਟਰਾਲੀ ਨੂੰ ਦੇਖ ਕੇ ਨਾ ਲੇਬਰ ਖੁਸ਼ ਹੋ ਜਾਂਦੀ ਹੈ। ਪਿੱਛੇ ਕਰਨੀ ਹੈ, ਆਪੇ ਉਤਰ ਜਾਏਗੀ, ਝਟਕਾ ਸਾ ਮਾਰਨੇ ਕੀ ਤਾਂ ਲੋੜੋ ਨਹੀਂ। ਲਿਓ ਜੀ, ਹੋ ਗਈ ਟਰਾਲੀ ਖਾਲੀ, ਝਾੜੂ ਮਾਰੇਗੀ ਲੇਬਰ, ਪੱਖਾ ਲੱਗੇਗਾ ਸਾਥ ਕੀ ਸਾਥ।
ਚੱਲ ਰਹੇ ਆ ਸਾਰੀ ਮੰਡੀ ਮਾ ਰੌਣਕਾਂ ਪੂਰੀਆਂ। ਇਹ ਬਾਊ ਜੀ ਆਪਣੇ। ਹੋਰ ਬਾਊ ਜੀ, ਠੀਕ ਹੈ?
बढ़िया जी, बढ़िया।
ਹੈ ਨਾ?
मजे में।
ਮਜ਼ੇ ਮਾ। ਇਹ ਯੂਪੀ ਦੇ ਜੀਰੀ ਆ ਰਹੀ ਹੈ ਬਾਈ ਜ਼ਿਆਦਾਤਰ ਉਰੇ, ਲੋਕਲ ਜ਼ਿਮੀਦਾਰ ਕੀ ਬਹੁਤ ਘੱਟ ਹੈ। ਸਹਾਰਨਪੁਰ ਤੇ ਜ਼ਿਆਦਾ ਜੀਰੀ ਆਉਂਦੀ ਹੈ ਯੂਪੀ ਬੈਲਟ ਕੀ। ਇਹ ਬਾਰਡਰ ਜੇ ਪਰ ਲੱਗ ਜਾਂਦੀਆਂ ਮੰਡੀਆਂ। ਅਨਾਜ ਸਾਫ਼ ਹੈ ਬਾਈ ਆਪਣਾ ਵੈਸੇ, ਬਾਕੀ ਦੇਖੋ ਦਾਤੇ ਨੂੰ ਪਤਾ ਕਿਆ ਬਣੇਗਾ। ਦੇਖੋ, ਕੋਈ ਕੋਈ ਹਰਾ ਦਾਣਾ ਉਹ ਮਾਲ ਸਾਫ਼ ਹੈ। ਲੱਗ ਗਿਆ ਬਾਈ ਪੱਖੇ ਦਾ ਕੰਮ ਨੇੜੇ, ਅੱਧੀ ਕੁ ਢੇਰੀ ਨੂੰ ਲੱਗ ਗਿਆ, ਅੱਧੀ ਕੁ ਰਹਿ ਗਈ। ਲੱਗ ਗਿਆ ਬਾਈ, ਪੱਖਾ ਨਿਬੜ ਗਿਆ ਤੇ ਮਾਲ ਲੱਗੇ ਆ ਦੁਬਾਰੇ ਕੱਢਣ। ਇਹ ਦੋ ਡਬਲ ਕੱਢ ਕੇ ਫੇਰ ਪੱਖੇ ਲਾਏ। ਕੱਢ ਲਿਆ ਬਾਈ ਮਾਲ ਇੱਕ ਵਾਰੀ ਇਹ ਪੱਖੇ ਮਾਂ ਨੂੰ, ਦੁਬਾਰੇ ਫੇਰ ਨਿਕਲੇਗਾ ਇਹ। ਲੈ ਵੀ ਕੱਟਾ ਮਾ ਪਾ ਲਈ ਕਿਣਕੀ ਜਿਹੜੀ ਹੋਈ ਹੈ। ਲੈ ਵੀ ਢੇਰੀਆਂ ਤਿਆਰ ਹੋਈ ਪਈਆਂ ਦੇਖੋ ਸਾਰੀਆਂ। ਦੇਖੋ ਅੱਗੇ ਇਹ ਸਾਰੀ ਯੂਪੀ ਵਾਲੀ ਜੀਰੀ ਹੈ। ਇਹ ਢੇਰੀ ਹੈ ਆਪਣੀ ਹੈ ਪੰਜਾਬ ਵਾਲੀ। ਲਗਾ ਕੋਈ ਫਰਕ? ਚੱਲ ਗਈ ਬਈ ਬੋਲੀ, ਦੂਜੀ ਸਾਈਡ ਤੇ ਚੱਲੀ ਹੈ। ਘੰਟੇ ਕੁ ਤੱਕ ਆ ਜਾਏਗੀ ਆਪਣੇ ਪਾਸ। ਉਨੱਤੀ ਸੌ ਰੁਪਏ ਪਰ ਬੋਲੀ।
तीन हजार पाँच दस, तीन हजार दस रुपए भाई, तीन हजार दस रुपए। हाँ जी, बड़े जी, तीन हजार दस भाई, तीन हजार दस रुपए किसने बोलना? एक तीन हजार दस। तीन हजार दस रुपए। हाँ बड़े जी, तीन हजार दस, पंद्रह, हाँ जी, बीस, पच्चीस, तीस, पैंतीस, चालीस, पैंतालीस, हाँ जी, सारे बोल रहे हैं, पचास, पचपन, साठ, पैंसठ, सत्तर, छिहत्तर, अस्सी, छियासी, नब्बे, छियानवे, इकतीस सौ, इकतीस रुपए। एक, ठीक।
ईश्वर चंद, प्रेमचंद और आ जाओ भाई।
ਆ ਗਈ ਬਾਈ ਬੋਲੀ ਇਸ ਫੜਮ। ਪਹਿਲਾਂ ਉਹ ਪਰਲੇ ਸ਼ੈੱਡ ਮਾ ਸਟਾਰਟ ਹੋਈ ਸੀ, ਘੁੰਮ ਕੇ ਆ ਗਈ ਉਰਾਂ। ਆਪਣੀ ਢੇਰੀ ਇੱਧਰ ਲਾਸਟ ਮਾ ਹੈ, ਇੱਧਰ ਤੇ ਸਟਾਰਟ ਹੋਈ ਹੈ। ਬਹੁਤ ਮਾਲ ਆਇਆ ਵਾ, ਯੂਪੀ ਹਰਿਆਣੇ ਦਾ ਮਾਲ ਹੈ ਸਾਰਾ। ਹਰਿਆਣੇ ਵਾਲਾ ਮਾਲ ਵਧੀਆ ਥੋੜ੍ਹਾ ਜਿਹਾ ਕੁਆਲਿਟੀ ਮਾ, ਜਿਹੜਾ ਯੂਪੀ ਵਾਲਾ ਉਹ ਥੋੜ੍ਹਾ ਜਿਹਾ ਉਹ ਹੈ ਮੈਲਾ ਜਿਹਾ। ਜਿਹੜੀ ਹਰਿਆਣੇ ਵਾਲੀ ਢੇਰੀ ਆ ਉਹ ਸਾਫ਼ ਹੈ। ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਤੱਕ ਵਿਕ ਰਿਹਾ, ਦੇਖੋ ਕਿਆ ਰੇਟ ਵਿਕਾ। ਇੱਕ ਢੇਰੀ ਰਹਿ ਗਈ ਬਈ ਆਪਣੇ ਮੂਹਰੇ ਉਹ, ਉਹਦੇ ਬਾਅਦ ਆਪਣੀ ਢੇਰੀ ਕੀ ਬੋਲੀ ਹੋਏਗੀ। ਦੇਖੋ ਕਿਆ ਰੇਟ ਲੱਗਦੀ ਹੈ, ਕਿਆ ਗੱਲ ਬਣਦੀ ਹੈ।
पाँच, दस, पंद्रह, बीस, पच्चीस, तीस, पैंतीस, मेरे का बोलूँगा, अस्सी, पचासी, अठाईस हो गया, पाँच, दस, बीस, पच्चीस, तीस, पैंतीस, चालीस, पचास, साठ, सत्तर।
मैंने क्या बोलूँगा?
उनतीस हो गए संदीप आखिर है ना नहीं तेरे पाँच होंगे।
तीन हजार कह रहे जी।
तीन हजार रुपये। पाँच, ओ भाई पाँच रुपये, तीन हजार पाँच, दस, साठ, साठ, सत्तर, तीन हजार सत्तर।
दस, लड़ लो लड़ लो।
तीन हजार सत्तर रुपये, पचहत्तर, अस्सी, पचासी, तीन हजार पचासी भाई बोलना, तीन हजार पचासी।
पचहत्तर, पचासी,
तीन गोल में करिए ना।
ਤਿੰਨ ਹਜ਼ਾਰ ਪਚਾਸੀ ਰੁਪਏ ਲੱਗੀ ਬਾਈ ਆਪਣੀ ਢੇਰੀ।
या इसमें चल दिन आकाश मन्ना नहीं पता, मेरे बच्चे चोर नहीं रहने चाहिए, बात खत्म है।
ਕੋਈ ਬਾਤ
बस चोर नहीं रहने चाहिए।
ਐਨ ਬਾਈ ਸਿਰੇ ਮਾਈ ਲੱਗ ਗਈ ਆਪਣੀ ਢੇਰੀ ਵਧੀਆ। ਬਾਕੀ ਕੋਈ ਅਠਾਈ ਸੌ ਵੀ ਲੱਗੀ ਹੈ, ਕੋਈ ਸਤਾਈ ਸੌ ਵੀ ਲੱਗੀ ਹੈ, ਕੋਈ ਉਨੱਤੀ ਸੌ ਵੀ ਲੱਗੀ ਹੈ। ਤਿੰਨ ਹਜ਼ਾਰ ਪਚਾਸੀ।
बाईस सौ रुपये। पाँच दस। कहाँ लिख रहे आज?
आज लिख रहे वहाँ।
लिख रहे।
ਬਾਈ ਸੌ ਪੱਚੀ ਰੁਪਏ ਹੈ ਢੇਰੀ, ਬਾਈ ਸੌ ਪੱਚੀ ਰੁਪਏ ਲੱਗੀ ਹੈ। ਇਹਨੂੰ ਬਾਬੂ ਜੀ ਨੇ ਲਈ ਹੈ ਬਾਈ ਆਪਣੀ ਢੇਰੀ। ਸਤਿ ਸ਼੍ਰੀ ਅਕਾਲ ਬਾਬੂ ਜੀ, ਠੀਕ ਹੈ ਜੀ ਜੀਰੀ?
ਬਿਲਕੁਲ।
ਚਲੋ ਵਧੀਆ ਜੀ। ਇਹ ਦੁਬਾਰੇ ਚੈੱਕ ਕਰਨ ਆਏ ਆ, ਕਹਿੰਦੇ ਵੀ ਚੌਲ ਨਹੀਂ ਹੋਣਾ ਚਾਹੀਦਾ, ਚੌਲ ਹੈ ਨਹੀਂ ਬਈ, ਚੌਲ ਕੱਢ- ਨਿਕਲਿਆ ਵਾ ਐਨ। ਬਾਰਦਾਨਾ ਲੈਣ ਗਈ ਲੈ। ਨਾਮ ਜਤਿੰਦਰ ਸਿੰਘ, ਜਤਿੰਦਰ ਸਿੰਘ। ਜਿਹੜਾ ਬਈ ਇਹ ਤਲੇ ਵਾਲਾ ਪੱਖਾ ਲਾਇਆ ਵਾ ਦਾ, ਇਹਨੂੰ ਦੁਬਾਰੇ ਪੱਖਾ ਲਾਇਆ ਮੈਂ, ਥੋੜਾ ਜਿਹਾ ਟੋਟਾ ਜ਼ਿਆਦਾ ਰਿਹਾ ਵਾ, ਚੌਲ ਜੇ ਕੱਢੇ ਆ ਥੋੜੇ ਜਿਹੇ। ਬਾਕੀ ਢੇਰੀ ਨੂੰ ਸਿੰਗਲੇ ਲੱਗਿਆ। ਲੱਗੀ ਬਾਈ ਭਰਾਈ ਹੋਣ, ਪੰਜਾਹ ਕਿਲੋ ਦੀ ਭਰਾਈ ਹੈ। ਇਹ ਬਾਈ ਠੇਕੇਦਾਰ ਆਪਣੀ ਜੀਰੀ ਤੋਲ ਰਿਹਾ। ਉਹ ਠੇਕੇਦਾਰ, ਕਿਆ ਹਾਲ ਹੈ?
ਠੀਕ ਹੈ।
ਮਨੋਜ ਨਾਮ ਹੈ ਤੇਰਾ? ਵਧੀਆ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
पच्चीस साल से हूँ।
ਪੱਚੀ ਸਾਲ ਤੇ ਇਸੀ ਮੰਡੀ ਮੈਂ ਕਿ ਪਹਿਲਾਂ ਹੋ ਰਿਹਾ? ਇਸੀ ਦੁਕਾਨ ਪਰ ਹੈ। ਚੱਲ ਵਧੀਆ ਬਾਈ, ਵਧੀਆ ਬਾਈ, ਬੰਦੇ ਹੈਗੇ ਸਾਰੇ ਲੇਬਰ ਵਧੀਆ ਹਨ, ਵਧੀਆ ਕੰਮ ਕਰਦੇ ਆ। ਗੈਲ ਕੀ ਗੈਲ ਬੰਦਿਆਂ ਨੇ ਕੰਮ ਨਿਬੇੜਦੇ ਆਪਣਾ। ਲੈ ਵੀ ਹੋ ਗਈ ਤਲਾਈ ਆਪਣੀ, ਤਿਰਾਸੀ ਬੋਰੀਆਂ ਹੋ ਗਈਆਂ ਆਪਣੀਆਂ ਪੰਜਾਹ ਕਿਲੋ ਵਾਲੀਆਂ, ਜਿਹੜਾ ਮਾਲ ਤੁਲ ਗਿਆ। ਬਾਕੀ ਬਾਈ ਫੂਸ ਕਬਾੜ ਜਿਹੜਾ ਆਪਣਾ ਲੱਗ ਗਿਆ। ਬਾਕੀ ਬਾਈ ਝਾੜੂ ਵਾਲੇ ਕੇ ਝਾੜੂ ਵਾਲੇ ਨੂੰ ਦੇਤੇ। ਇਹ ਆਪਣੀ ਫੂਸ ਕੀ ਪੱਲੀਆਂ, ਕਣਕੀ ਕਾ ਕੱਟਾ ਦਾ ਆਪਣਾ ਟਰਾਲੀ। ਠੀਕ ਹੈ ਬਾਈ, ਬਣਵਾਵਾਂ ਪਰਚੀ। ਬ- ਬੜੇ ਸੋਹਣੇ ਦਾਣੇ ਹੋ ਗਏ ਬਾਈ, ਮਹਾਰਾਜ ਨੇ ਵਧੀਆ ਦਾਣੇ ਦੇ ਦਿੱਤੇ। ਲਿਓ ਬਾਈ, ਨਿਬੜ ਗਿਆ ਆਪਣਾ ਤਲਾਈ ਚਰਾਈ ਵਾਲਾ ਸਾਰਾ। ਆਪਾਂ ਤੁਰ ਪਏ ਬਾਈ ਟਰੈਕਟਰ ਲੈ ਕੇ ਪਿੰਡ ਨੂੰ। ਤਕਰੀਬਨ ਦੋ ਕੁ ਵਜੇ ਆਪਣਾ ਫਾਈਨਲ ਹੋ ਗਿਆ ਦਾ ਸਾਰਾ। ਫਿਰ ਬਾਈ ਦੁਕਾਨ ਮੰਗੇ, ਰੋਟੀ ਰੋਟੀ ਛਕੀ ਇੱਥੇ, ਫਿਰ ਕਹਿਣਾ ਧਮਕਾ ਲਾਇਆ। ਆਪਾਂ ਤਿੰਨ ਕੁ ਵਜੇ ਤੁਰੇ ਆ ਪਿੰਡ ਨੂੰ, ਚਾਹ ਚੂਹ ਪੀ ਕੇ। ਠੀਕ ਹੈ ਬਾਈ, ਗੱਲ ਲਿਓ ਜੀ, ਆ ਲਏ ਆਪਾਂ ਘਰੇ। ਸਵੇਰੇ ਸਵਾ ਕੁ ਪੰਜ ਗਏ ਤੇ ਛੇ ਸਵਾ ਛੇ ਵਜੇ ਆ ਲਏ ਘਰੇ ਆਪਾਂ। ਤੇਰਾਂ ਘੰਟੇ ਮੈਂ ਟਰੈਕਟਰ ਵਾਪਸ ਆ ਲਿਆ, ਫਸਲ ਵੇਚ ਕੇ ਆਪਣੀ। ਆਂਦੇ ਆਲੂਆਂ ਕੱਟਾ ਲਿਆ ਇਹਦੇ ਮੰਡੀ ਦੇ, ਬਾਕੀ ਆ ਫੂਸ ਫਾਸ ਜਿਹਾ ਪਿਆ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਬਾਈ ਕੱਲ ਨੂੰ ਨਵੀਂ ਵੀਡੀਓ ਮਾ। ਕਰਾਂਗੇ ਖੇਤ ਖੂਤ ਕੀ ਬਾਹੀ, ਅਗਲੀ ਫਸਲ ਕੀ ਕਰਾਂਗੇ ਤਿਆਰੀ। ਅੱਜ ਲੇਟ ਹੋ ਗਏ ਬਾਈ, ਥੱਕ ਗਿਆ ਸਰੀਰ, ਬਹੁਤ ਲੰਬਾ ਸਫ਼ਰ ਦਾ। ਚਾਰ ਘੰਟੇ ਜਾਂਦੇ ਵੀ ਲੱਗੇ ਟਰੈਕਟਰ ਨੂੰ, ਤਿੰਨ ਘੰਟੇ ਆਉਂਦੇ ਵੀ ਲੱਗੇ, ਸੱਤ ਘੰਟੇ ਟਰੈਕਟਰ ਚੱਲਿਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।